ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਡੇ ਨਾਲ ਅਸੀਂ ਗੱਲ ਕਰਨ ਜਾ ਰਹੇ ਹਾਂ ਬਿਜ਼ਨਸ ਦੇ ਰਿਗਾਰਡਿੰਗ, ਤੇ ਜਾਂ ਫਿਰ ਜਿਹੜੇ ਭਰਾ ਪਹਿਲਾਂ ਦੁਕਾਨਦਾਰੀ ਕਰਦੇ ਨੇ ਉਹਨਾਂ ਦੇ ਰਿਗਾਰਡਿੰਗ ਗੱਲ ਕਰਨਾ ਚਾਹੁੰਦੇ ਆ। ਤਾਂ ਜੋ ਨਵਾਂ ਜੇ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਸਾਨੂੰ ਸਿਰਫ ਔਰ ਸਿਰਫ ਸ਼ੂਜ਼ ਦੀ ਮਾੜੀ ਮੋਟੀ ਨੌਲੇਜ ਆ, ਅਸੀਂ ਉਸ ਦੇ ਬੇਸ ਤੇ ਹੀ ਗੱਲ ਕਰ ਸਕਦੇ ਹਾਂ। ਸੋ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਵੀ ਭਰਾ ਜੁੱਤੀਆਂ ਦਾ ਕੰਮ ਕਰਦੇ, ਸ਼ੂਜ਼ ਦਾ ਕੰਮ ਕਰਦੇ, ਉਹ ਇਹ ਗੱਲ ਪੂਰੀ ਜਾਣਦੇ ਨੇ ਵੀ ਕੰਪਲੇਂਟ ਰੇਂਜ ਇੱਕ ਥਾਂ ਤੋਂ ਨਹੀਂ ਮਿਲਦੀ ਹੁੰਦੀ। ਕੰਪਲੇਂਟ ਰੇਂਜ ਦਾ ਮਤਲਬ ਹੁੰਦਾ ਵੀ ਜਿਵੇਂ ਇੱਕ ਥਾਂ ਤੋਂ ਹੀ 200 300 ਵਾਲੀ ਚੀਜ਼ ਮਿਲ ਜਾਵੇ ਤੇ ਇੱਕ ਥਾਂ ਤੋਂ ਹੀ 2000 ਵਾਲੀ ਚੀਜ਼ ਮਿਲ ਜਾਵੇ। ਐਦਾਂ ਦੀ ਕੋਈ ਵੀ ਦੁਕਾਨ, ਕੋਈ ਵੀ ਐਦਾਂ ਦੀ ਚੀਜ਼ ਨਹੀਂ ਹੈਗੀ ਵੀ ਜਿੱਥੋਂ ਇੱਕ ਛੱਤ ਥੱਲੇ ਸਾਰੀਆਂ ਆਈਟਮਾਂ ਮਿਲ ਜਾਣ। ਮੈਂ ਛੋਟੇ ਭਰਾ ਨੂੰ ਕਹੂੰਗਾ ਵੀ ਨਿਗਾਹ ਮਰਾ, ਆਪਣੇ ਕੋਲ 250 ਰੁਪਏ ਤੋਂ ਸ਼ੁਰੂ ਹੋ ਕੇ 3-4 ਹਜ਼ਾਰ ਰੁਪਏ ਤੱਕ ਆਪਣੇ ਕੋਲ ਸ਼ੂਜ਼ ਪਏ ਨੇ। 3-4 ਹਜ਼ਾਰ ਰੁਪਏ ਦੀ ਰੇਂਜ ਤੱਕ ਹੋਲਸੇਲ ਔਰ ਰੇਟ ਬਿਲਕੁਲ ਜਾਇਜ਼। ਮੈਂ ਤੁਹਾਨੂੰ ਸ਼ੂਜ਼ ਦਿਖਾਉਣਾ, 240, 250 ਰੁਪਏ ਦੀ ਰੇਂਜ ਦੇ ਵਿੱਚੋਂ ਆਪਣੇ ਕੋਲ ਸ਼ੂਜ਼ ਉਹ ਸਟਾਰਟ ਹੋ ਜਾਂਦੇ ਆ। ਇੱਧਰ ਹੀ ਰੱਖ ਦੂੰ। 240, 250 ਰੁਪਏ ਦੀ ਰੇਂਜ ਦੇ ਵਿੱਚ ਸ਼ੂਜ਼ ਸਟਾਰਟ ਹੋ ਜਾਂਦੇ ਆ। ਤੁਸੀਂ ਆਰਾਮ ਨਾਲ ਇਹਦੇ ਚੋਂ 100 150 ਰੁਪਏ ਕਮਾ ਸਕਦੇ ਹੋ ਔਰ ਇਹਦੀ 4-5 ਮਹੀਨੇ ਦੀ ਗਾਰੰਟੀ ਹੁੰਦੀ ਆ। ਇਹਦੇ ਵਿੱਚ 10 ਤਰ੍ਹਾਂ ਦੇ ਸੈਂਪਲ ਹੁੰਦੇ ਆ। ਇਹ 250, 240 ਰੁਪਏ ਦੀ ਰੇਂਜ ਦੇ ਵਿੱਚ ਹੋਊਗਾ, ਫੁੱਲ ਇਹਦੀ ਗਾਰੰਟੀ ਹੋਊਗੀ। ਇਹਦੇ ਵਿੱਚ ਐਦਾਂ ਦਾ ਸੈਂਪਲ ਆਉਂਦਾ, ਮੈਂ ਤੁਹਾਨੂੰ ਦਿਖਾਉਣਾ। ਆ ਲਓ, 800 ਰੁਪਏ MRP ਹੋਊਗੀ, 450 ਰੁਪਏ ਦਾ ਰੇਟ ਹੋਊਗਾ। ਇਹਦੇ 'ਚ 10 ਰੰਗ, 10 ਡਿਜ਼ਾਈਨ ਹੋਣਗੇ। ਸਭ ਤੋਂ ਮੇਨ ਗੱਲ ਆਪਣੀ ਹੋਊਗੀ ਵੀ ਕੱਲੇ ਕੱਲੇ ਜੋੜੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਜੋੜੇ ਦੀ। ਇਸ ਤੋਂ ਬਾਅਦ 500, 600 ਸਾਰੇ ਤਰ੍ਹਾਂ ਦੀ ਮੇਰੇ ਕੋਲ ਰੇਂਜ ਪਈ ਆ, ਪਲੱਸ ਤੋਂ ਪਲੱਸ ਰੇਂਜ ਪਈ ਆ। 850, 800, 700, ਆਲ ਸਟਾਰ ਲੱਗਿਆ, 750, 800 ਰੁਪਏ ਹੋਲਸੇਲ ਰੇਟ ਆ। ਆ ਡਿਊਕ ਦਾ ਓਰੀਜਨਲ ਮਾਲ ਆ, ਡਿਊਕ ਦਾ ਹੋ ਗਿਆ, ਰੈੱਡ ਟੇਪ ਦਾ ਹੋ ਗਿਆ, ਪਿਊਮਾ ਦਾ ਹੋ ਗਿਆ, 100% ਜੈਨੂਅਨ ਤੁਹਾਡੇ ਕੋਲ ਮਾਲ ਮਿਲ ਜੂਗਾ ਜੀ। ਆ ਆਪਣੇ ਕੋਲ ਹੋ ਗਿਆ ਫਸਟ ਕਾਪੀਆਂ ਦੇ ਵਿੱਚ। ਆ ਆਪਣੇ ਕੋਲ ਹੈਂਡਮੇਡ ਮਾਲ ਆ। ਹੈਂਡਮੇਡ ਮਾਲ ਦੀ ਸਫਾਈ ਦੇਖੋ ਕਿੰਨੀ ਜ਼ਿਆਦਾ ਆ। ਇਹ ਨੀਅਰ ਅਬਾਊਟ ਰੇਂਜ 1000, 1050 ਐਦਾਂ ਦੀ ਰੇਂਜ ਦੇ ਵਿੱਚ ਇਹ ਹੋਲਸੇਲ 'ਚ ਤੁਹਾਨੂੰ ਪ੍ਰੋਡਕਟ ਮਿਲ ਜਾਣਗੇ। ਸੋ ਆਹ ਚੀਜ਼ ਹੈਗੇ ਆ ਸਾਡੇ ਆਪਣੇ ਬਣਵਾਏ ਹੋਏ ਨੇ, ਫਸਟ ਕਾਪੀ ਦੇ ਵਿੱਚ ਹੈਂਡਮੇਡ ਸ਼ੂਜ਼ ਨੇ, ਇਹਦਾ ਤੁਹਾਨੂੰ ਬਲਕ ਆਰਡਰ ਮਿਲ ਜੂਗਾ। ਸੋ ਲੈਦਰ ਦੇ ਵਿੱਚ ਆਪਣੇ ਕੋਲ ਚੈਲਸੀਆ 400, 500 ਰੁਪਏ ਤੋਂ ਸ਼ੁਰੂ ਹੋ ਜਾਂਦਾ ਔਰ 2500 ਰੁਪਏ ਤੱਕ ਖਰੀਦ ਦਾ ਚੈਲਸੀਆ ਆਪਣੇ ਕੋਲ ਅਵੇਲੇਬਲ ਹੈਗਾ। ਹੋਰ ਇੱਧਰ ਫਸਟ ਕਾਪੀਆਂ ਆ ਗਈਆਂ, ਸੈਂਪਲ ਡੇਲੀ ਆਈ ਜਾਂਦੇ ਨੇ। 250 ਤੋਂ 300 ਰੁਪਏ, 200 ਰੁਪਏ, 20 ਰੁਪਏ ਤੋਂ ਲੈ ਕੇ ਸਲੀਪਰ ਸ਼ੁਰੂ ਹੋ ਜਾਂਦੇ ਨੇ। ਮੈਂ ਤੁਹਾਨੂੰ ਸਲੀਪਰ ਦਿਖਾਉਣੇ ਸੀ ਕਿ ਭੁੱਲ ਗਿਆ। ਆਹ ਦੇਖੋ, 250 ਰੁਪਏ ਦੀ ਰੇਂਜ ਦੇ ਵਿੱਚੋਂ ਇਹੋ ਜਿਹੇ ਸਲੀਪਰ ਸ਼ੁਰੂ ਹੋ ਜਾਣਗੇ ਹੋਲਸੇਲ ਦੀ ਰੇਂਜ ਦੇ ਵਿੱਚੋਂ, 250, 280, 230, ਠੀਕ ਆ। ਹਰੇਕ ਤਰ੍ਹਾਂ ਦਾ ਸੈਂਪਲ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜੂਗਾ। ਆਹ ਕੁਆਲਿਟੀ ਦੇਖੋ ਕਿੰਨੀ ਵਧੀਆ, ਹੋਲਸੇਲ 400, 425 ਰੁਪਏ ਦੀ ਰੇਂਜ ਦੇ ਵਿੱਚ ਹੈਗਾ, 500, 550 ਅਸੀਂ ਰਿਟੇਲ ਵੇਚਦੇ ਹਾਂ। ਇਹ ਚ 10 ਰੰਗ, 10 ਡਿਜ਼ਾਈਨ ਸਭ ਕੁਝ ਮਿਲ ਜੂਗਾ ਜੀ ਤੁਹਾਨੂੰ, ਇੱਕੋ ਛੱਤ ਦੇ ਥੱਲੇ ਮਿਲ ਜੂਗਾ ਜੀ। ਆਪਣੇ ਕੋਲ ਹਿੱਟ ਕਾਲਸ ਹੋ ਗਿਆ, ਡਿਊਕ ਹੋ ਗਿਆ, ਰੈੱਡ ਟੇਪ ਹੋ ਗਿਆ, ਆਪਣੇ ਕੋਲ ਬਾਟਾ ਹੋ ਗਿਆ, ਲਖਾਨੀ ਹੋ ਗਿਆ, ਮਾਈਕਰੋਲੋਨ ਹੋ ਗਿਆ, ਇਹ ਸਾਰੇ ਘਰਾਂ ਦਾ ਮਾਲ ਆਪਣੇ ਕੋਲ ਬਿਲਕੁਲ ਪਰਫੈਕਟ ਰੇਂਜ ਦੇ ਵਿੱਚ ਹੁੰਦਾ। ਸੋ ਹੁਣ ਮੈਂ ਕਿੱਦਾਂ ਇਹ ਗੱਲ ਕਹਿ ਸਕਦਾ ਵੀ ਸਾਡੇ ਰੇਟ ਘੱਟ ਕਿਵੇਂ ਹੋਣਗੇ? ਸਾਡੇ ਰੇਟ ਇਸ ਕਰਕੇ ਘੱਟ ਹੋਣਗੇ, ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਚਾਰ ਪੰਜ ਸਟੋਰ ਚਲਾਉਂਦੇ ਆ, ਸੋ ਫਰੈਂਚਾਈਜ਼ ਵੀ ਚਲਾਉਂਦੇ ਆ, ਕੋਲੈਬੋਰੇਸ਼ਨ ਵੀ ਚਲਾਉਂਦੇ ਆ। ਉਸ ਲਈ ਸਾਨੂੰ ਬਲਕ ਰੇਟ, ਬਲਕ 'ਚ ਜਿਹੜਾ ਮਾਲ ਚੱਕਣਾ ਪੈਂਦਾ ਤੇ ਉਹਦਾ ਰੇਟ ਘੱਟ ਜਾਂਦਾ। ਤੇ ਜਿਹੜੇ ਵਿੱਚ ਵੈਂਡਰ ਹੁੰਦੇ ਨੇ, ਵੀ ਮੰਨ ਲਓ ਵੀ ਹੁਣ ਜੇ ਮਾਲ ਕੋਈ ਆਗਰੇ ਤੋਂ ਚੱਲਿਆ, ਕੋਈ ਨੋਇਡਾ ਤੋਂ ਚੱਲਿਆ, ਉਹਦੇ ਵਿੱਚ ਤਿੰਨ ਚਾਰ ਵੈਂਡਰ ਪੈ ਜਾਣਗੇ ਤੇ ਕੋਈ ਵੀ ਮੇਰਾ ਵੀਰ ਭਰਾ 5% ਤੋਂ ਘੱਟ ਤਾਂ ਕਮਾਈ ਲੈਂਦਾ ਨਹੀਂ ਹੈਗਾ। ਤੇ ਜਿੰਨੇ ਬੰਦੇ ਵਿੱਚੋਂ ਘੱਟ ਜਾਣੇ ਆ, ਓਨਾ ਚੀਜ਼ ਦਾ ਰੇਟ ਘੱਟ ਜਾਣਾ। ਸੋ 15-15, 20-20% ਤੱਕ ਰੇਟ ਦਾ ਫਰਕ ਪੈ ਜਾਂਦਾ। ਅਸੀਂ ਕੈਂਪਸ ਨੂੰ ਹੋਲਸੇਲ 40% ਚ ਮਾਲ ਚੁਕਾ ਦਿੰਦੇ ਆ ਕੈਂਪਸ ਨੂੰ, ਤੇ ਆਮ ਦੁਕਾਨਦਾਰ ਨੂੰ 30 ਤੋਂ 35% ਹੋਲਸੇਲ ਮਿਲਦਾ, ਅਸੀਂ 40% ਦਾ ਗਾਹਕ ਨੂੰ ਦੇਈ ਜਾਂਦੇ ਆ। ਸੋ ਕਹਿਣ ਦਾ ਮੇਰਾ ਮਤਲਬ ਇਹ ਆ ਵੀ ਕੰਪਲੀਟ ਰੇਂਜ ਹੋਊਗੀ, ਇੱਕ ਵਾਰ ਤੁਸੀਂ ਆ ਕੇ ਮਿਲੋ। ਤੇ ਜੇ ਤੁਸੀਂ ਕੋਈ ਬਿਜ਼ਨਸ ਕਰਨਾ ਚਾਹੁੰਦੇ ਹੋ, ਅਸੀਂ ਸਟੂਡੈਂਟ ਵਾਸਤੇ ਜਿਹੜੇ ਯੂਨੀਵਰਸਿਟੀ 'ਚ ਕੰਮ ਪੜ੍ਹਦੇ ਨੇ ਜਾਂ ਬਿਗਨਰਸ ਵਾਸਤੇ ਇੱਕ ਨਵਾਂ ਪਲਾਨ ਲੈ ਕੇ ਆ ਰਹੇ ਹਾਂ ਵੀ ਜਿਹਦੇ ਨਾਲ ਉਹ ਥੋੜ੍ਹੀ ਜਿਹੀ ਇਨਵੈਸਟਮੈਂਟ ਨਾਲ ਆਪਣਾ ਕੰਮ ਕਰ ਸਕਦੇ, ਥੋੜ੍ਹੀ ਜਿਹੀ ਇਨਵੈਸਟਮੈਂਟ ਨਾਲ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਹਰਿਆਣਾ, ਹਿਮਾਚਲ, ਪੰਜਾਬ, ਜੰਮੂ, ਕਸ਼ਮੀਰ, ਆਪਣਾ ਜਿੱਥੇ ਵੀ ਤੁਹਾਡਾ ਦਿਲ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਸਾਰਾ ਕੰਮ ਪੱਕੇ ਦੇ ਵਿੱਚ ਇੱਕ ਨੰਬਰ 'ਚ ਕੰਮ ਹੋਊਗਾ ਸਾਰਾ ਟੋਟਲੀ, ਠੀਕ ਆ, GST ਵਾਲਾ ਕੰਮ ਹੋਊਗਾ। ਸੋ ਲੱਗੇ ਹੋਏ ਆ, ਤੁਹਾਡੇ ਆਸ਼ੀਰਵਾਦ ਦੀ, ਤੁਹਾਡੇ ਸਾਥ ਦੀ ਲੋੜ ਆ। ਪਹਿਲਾਂ ਵੀ ਤੁਸੀਂ ਬਹੁਤ ਸਾਥ ਦਿੱਤਾ, ਅਸੀਂ ਕਿੱਥੋਂ ਦੀ ਲੈ ਕੇ ਕਿੱਥੇ ਤੱਕ ਪਹੁੰਚੇ ਆ। ਸੋ ਬਰਾਬਰ ਹੀ ਇੱਕ ਵੱਡੇ ਸਾਈਜ਼ ਦਾ ਆਊਟਲੈਟ, ਜਿਹਦੇ ਵਿੱਚ ਪਲੱਸ ਸਾਈਜ਼ਸ ਹੋਣਗੇ ਸ਼ੂਜ਼ ਦੇ ਔਰ ਕੱਪੜਿਆਂ ਦੇ। ਜਿਨ੍ਹਾਂ ਨੂੰ ਸਾਈਜ਼, ਵੱਡੇ ਸਾਈਜ਼, ਜਿਵੇਂ ਸਾਨੂੰ ਦਿੱਕਤ ਆਉਂਦੀ ਐ, ਇਦਾਂ ਦੇ ਕੱਪੜੇ ਨਹੀਂ ਮਿਲਦੇ ਜਾਂ ਮਿਲਦੇ ਆ ਤਾਂ ਬੜੇ ਮਹਿੰਗੇ ਮਿਲਦੇ ਆ। 11, 12, 13 ਨੰਬਰ ਬੂਟ, ਪੈਂਟ 50, 60, 55 ਲੱਖ ਤੱਕ, ਕਾਰਗੋਸ, ਟੀ-ਸ਼ਰਟਸ, ਹੁੱਡੀਜ਼, ਬਿਲਕੁਲ ਜਿਵੇਂ ਦੇ ਆਮ ਬੰਦੇ ਪਾਉਂਦੇ ਆ। ਇਹ ਨਹੀਂ ਹੈਗਾ ਵੀ ਜੇ ਕੋਈ ਬੰਦਾ ਮੋਟਾ ਤਾਂ ਉਹਨੂੰ ਕੱਪੜੇ ਪਾ ਨਹੀਂ ਸਕਦਾ ਜਾਂ ਉਹਨੂੰ ਡਿਜ਼ਾਈਨਿੰਗ ਨਹੀਂ ਮਿਲਦੀ। ਸੋ ਜਿੱਥੋਂ ਮਿਲਦੀ ਆ, ਉਹ ਪੈਸੇ ਇੰਨੇ ਮੰਗਦੇ ਆ ਵੀ ਅਗਲਾ ਨਹੀਂ ਲੈ ਹੁੰਦੀ। ਸੋ ਕਹਿਣ ਦਾ ਮਤਲਬ ਇਹ ਆ, ਤੁਸੀਂ ਸਾਡੇ ਨਾਲ ਜੁੜੋ। ਨੰਬਰ ਹੈਗਾ ਕਸਟਮਰ ਕੇਅਰ 85144050, ਮੇਰਾ ਪਰਸਨਲ ਨੰਬਰ ਹੈਗਾ 87584050। ਤੁਸੀਂ ਇਹਦੇ ਤੇ WhatsApp ਕਰਕੇ ਟਾਈਮ ਲੈ ਕੇ ਮੇਰੇ ਆਪਣਾ ਆਫਿਸ ਦੇ ਵਿੱਚ ਆ ਕੇ ਤੁਸੀਂ ਮਿਲ ਸਕਦੇ ਹੋ। ਬਾਕੀ ਕਾਊਂਟਰ ਤੇ ਬੈਠ ਕੇ ਤੁਹਾਨੂੰ ਦੱਸਾਂਗੇ ਕੀ ਇਨਵੈਸਟਮੈਂਟ ਹੈ, ਕਿੱਦਾਂ ਕਿੱਦਾਂ ਕੀ ਨਹੀਂ ਕਰਨਾ। ਤੇ ਜਿਹੜੇ ਰੈਡੀਮੇਡ ਦਾ ਕੰਮ ਕਰਦੇ ਨੇ, ਉਹ ਇੱਕ ਵਾਰ ਮੇਰੇ ਕਹਿਣ ਤੇ ਲੱਖ, 2 ਲੱਖ, 3 ਲੱਖ ਦਾ ਮਾਲ ਐਡ ਕਰਕੇ ਦੇਖਣ ਆਪਣੇ ਨਾਲ। ਸੋ ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਆਪਣੇ ਆਊਗਾ। ਸਾਡੀ ਸਭ ਤੋਂ ਵੱਡੀ ਆਈਡੀਓਲੋਜੀ ਹੈਗੀ ਆ ਵੀ ਤੁਹਾਡਾ ਪੈਸਾ ਨਹੀਂ ਖਰਾਬ ਹੋਣ ਦਿੰਦੇ। ਕੋਈ ਵੀ ਬੰਦੇ ਤੋਂ ਤੁਸੀਂ ਅੱਜ ਤੱਕ 50 ਲੱਖ ਦਾ ਮਾਲ ਲਿਆ ਹੋਣਾ, ਉਹ 5000 ਦੀ ਵਾਪਸੀ ਨਹੀਂ ਚੱਕਦਾ। ਮੈਂ ਚਾਹੇ ਕਿਸੇ ਨੂੰ ਲੱਖ ਦਾ ਵੇਚਿਆ, ਚਾਹੇ 50,000 ਦਾ ਵੇਚਿਆ, ਮੈਂ ਉਹਦੇ ਪਿੱਛੇ ਖੜ੍ਹਾ, ਉਹਨੂੰ ਮੈਂ ਪਰਿਵਾਰ ਵਾਂਗੂ ਵਰਤਦਾ। ਤੁਸੀਂ ਆਊਟਲੈਟ ਤੇ ਜਾ ਕੇ ਕਿਸੇ ਵੀ ਪੁੱਛ ਸਕਦੇ ਹੋ, ਤੁਹਾਡਾ ਨੁਕਸਾਨ ਨਹੀਂ ਹੋਣਾ। ਹਰੇਕ ਚੀਜ਼ ਦਾ ਰਾਹ ਵਾ, ਕਿੱਥੋਂ ਸਮਾਨ ਮਿਲਣਾ, ਕਿਵੇਂ ਦੁਕਾਨ ਬਣਨੀ ਆ, ਕਿੰਨੇ ਬਜਟ 'ਚ ਬਣਨੀ ਆ, ਸੋ ਕਿੱਥੋਂ ਫਿਟਿੰਗਸ ਮਿਲਣੀਆਂ ਨੇ, ਕੀ ਆਪਾਂ ਨੂੰ ਰਿਕੁਆਇਰਮੈਂਟ ਆ, ਕਿੰਨੀ ਆਪਾਂ ਨੂੰ ਐਕਸਪੀਰੀਅੰਸ ਆ। ਸੋ ਸਭ ਤੁਹਾਨੂੰ ਇੱਕ ਛੱਤ ਥੱਲੇ। ਮੈਂ ਕੋਸ਼ਿਸ਼ ਕਰੂੰਗਾ ਵੀ ਨਾਲ ਆਪਣੇ 50-60 ਭਰਾ ਭੈਣ ਕਾਮਯਾਬ ਕਰਾਂ। ਸੋ ਜੇ ਕੁੜੀਆਂ ਵੀ ਬਿਜ਼ਨਸ ਕਰਨਾ ਚਾਹੁੰਦੀਆਂ ਨੇ, ਗਰਲਿਸ਼ ਵੈਰਾਈਟੀ ਦੇ ਵਿੱਚ ਕਿਡਸ ਦਾ ਕਰਨਾ ਚਾਹੁੰਦੇ ਨੇ, ਤਾਂ ਇੱਕ ਵਾਰ ਜ਼ਰੂਰ ਆ ਕੇ ਮਿਲਿਓ। ਵੀਡੀਓ ਚੰਗੀ ਲੱਗੇ, ਬਿਜ਼ਨਸ ਓਪਰਚੁਨਿਟੀ ਆ, ਸੋ ਇਹਨੂੰ ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਸਾਡਾ ਸਾਥ ਦਿਓ। ਧੰਨਵਾਦ।